ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਆਲੂ ਦੀ ਵੇਸਣ ਵਾਲੀ ਟਿੱਕੀ। ਇਹ ਟਿੱਕੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਇੱਕਦਮ ਕੁਰਕਰੀ ਤੇ ਕ੍ਰਿਸਪੀ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਸਰਵ ਕਰਾਂਗੇ ਦਹੀਂ ਤੇ ਹਰੀ ਚਟਨੀ ਤੇ ਇਮਲੀ ਦੀ ਚਟਨੀ ਦੇ ਨਾਲ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਤੇ ਸਵਾਦ ਲੱਗਦੀਆਂ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀਆਂ। ਆਲੂ ਟਿੱਕੀ ਬਣਾ ਕੇ ਤਿਆਰ ਕਰਾਂਗੇ। ਚਾਰ ਅਸੀਂ ਆਲੂ ਲਏ ਆ, ਇਹਨਾਂ ਨੂੰ ਬੋਇਲ ਕਰ ਲਿਆ ਵਾ। ਬੋਇਲ ਕਰਕੇ ਇਹਨਾਂ ਨੂੰ ਠੰਡਾ ਕਰਕੇ ਇਹਦਾ ਛਿਲਕਾ ਉਤਾਰ ਲਿਆ। 1 ਘੰਟੇ ਵਾਸਤੇ ਅਸੀਂ ਇਹਨੂੰ ਫਰਿੱਜ 'ਚ ਰੱਖ ਲਿਆ ਸੀ। ਜਦੋਂ ਅਸੀਂ ਆਲੂਆਂ ਨੂੰ ਫਰਿੱਜ ਵਿੱਚ ਰੱਖ ਲੈਂਦੇ ਆ ਤੇ ਆਲੂ ਬਹੁਤ ਹੀ ਵਧੀਆ ਤੇ ਇਹਦੀ ਕੁਰਕਰੀ ਟਿੱਕੀ ਬਣ ਕੇ ਤਿਆਰ ਹੁੰਦੀ ਆ। ਹੁਣ ਅਸੀਂ ਆਲੂਆਂ ਨੂੰ ਗ੍ਰੇਟ ਕਰ ਲਾਂਗੇ ਮੋਟੀ ਸਾਈਡ ਤੋਂ। ਜੇ ਅਸੀਂ ਹੱਥ ਨਾਲ ਤੋੜਾਂਗੇ ਤੇ ਇਹਦੇ ਵਿੱਚ ਕੋਈ ਨਾ ਕੋਈ ਗੁਠਲੀ ਰਹਿ ਜਾਏਗੀ। ਆਲੂਆਂ ਨੂੰ ਗ੍ਰੇਟ ਕਰ ਲਿਆ ਵਾ। ਹੁਣ ਅਸੀਂ ਇਹਦਾ ਤੜਕਾ ਤਿਆਰ ਕਰ ਲੈਂਦੇ ਹਾਂ। ਟਿੱਕੀ ਦਾ ਮਸਾਲਾ ਤਿਆਰ ਕਰ ਲੈਂਦੇ ਆ। ਫਰਾਈ ਪੈਨ ਅਸੀਂ ਰੱਖ ਲਿਆ ਵਾ। ਥੋੜਾ ਜਿਹਾ ਅਸੀਂ ਤੇਲ ਪਾ ਲਾਂਗੇ। ਤੇਲ ਨੂੰ ਗਰਮ ਹੋਣ ਦਿੰਦੇ ਆ। ਤੇਲ ਗਰਮ ਹੋ ਗਿਆ। ਇੱਕ ਚਮਚਾ ਜੀਰਾ, ਥੋੜੀ ਜਿਹੀ ਹਿੰਗ, ਧਨੀਆ ਪਾਊਡਰ, ਦਰਦਰਾ ਜਿਹਾ ਅਸੀਂ ਧਨੀਆ ਪੀਸਿਆ ਸੀ, ਕੜੀ ਪੱਤਾ ਬਰੀਕ ਕੱਟ ਕੇ, ਥੋੜਾ ਜਿਹਾ ਪਿਆਜ਼, ਅਦਰਕ ਤੇ ਲਸਣ ਦਾ ਪੇਸਟ, ਬਰੀਕ ਕੱਟੀ ਹੋਈ ਹਰੀ ਮਿਰਚ, ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੀ ਜਗ੍ਹਾ ਤੇ ਤੁਸੀਂ ਹਰੇ ਮਟਰ ਵੀ ਲੈ ਸਕਦੇ ਹੋ। ਇਹਨੂੰ ਪਕਾ ਲਾਂਗੇ। ਸ਼ਿਮਲਾ ਮਿਰਚ ਨੂੰ ਅਸੀਂ ਜ਼ਿਆਦਾ ਨਹੀਂ ਪਕਾਵਾਂਗੇ, ਥੋੜੀ ਕਰੰਚੀ ਜਿਹੀ ਲੱਗੇਗੀ ਵਿੱਚ ਇਹਦੇ। 2 ਚਮਚੇ ਵੇਸਣ, ਇਹਨੂੰ ਵੀ ਨਾਲ ਹੀ ਭੁੰਨ ਲੈਂਦੇ ਆ। ਵੇਸਣ ਨੂੰ ਅਸੀਂ ਬਾਈਂਡਿੰਗ ਦੇ ਲਈ ਪਾਇਆ ਵਾ। ਵੇਸਣ ਨੂੰ ਅਸੀਂ ਭੁੰਨ ਲਿਆ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ। ਨਮਕ ਟੇਸਟ ਅਨੁਸਾਰ, ਹਲਦੀ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਆਮਚੂਰਾ ਪਾਊਡਰ, ਲਾਲ ਮਿਰਚ ਪਾਊਡਰ, ਗ੍ਰੇਟ ਕੀਤਾ ਹੋਇਆ ਆਲੂ, ਇਹਨੂੰ ਮਿਕਸ ਕਰ ਲੈਂਦੇ ਆ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਇਹਨੂੰ। ਥੋੜੀ ਜਿਹੀ ਅਜਵਾਇਣ ਲਵਾਂਗੇ, ਹੱਥ ਨਾਲ ਕ੍ਰਸ਼ ਕਰਕੇ ਪਾ ਲੈਂਦੇ। ਥੋੜਾ ਜਿਹਾ ਨਿੰਬੂ ਦਾ ਜੂਸ ਪਾ ਲਾਂਗੇ। ਗੈਸ ਨੂੰ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਮਿਕਸ ਕਰ ਲੈਂਗੇ। ਆਲੂਆਂ ਦੇ ਮਿਕਸਚਰ ਨੂੰ ਹੁਣ ਅਸੀਂ ਠੰਡਾ ਹੋਣ ਦੇਵਾਂਗੇ। ਵੇਸਣ ਦਾ ਘੋਲ ਤਿਆਰ ਕਰ ਲੈਂਦੇ ਆ। 1 ਕੱਪ ਵੇਸਣ, ਵੇਸਣ ਨੂੰ ਛਾਣ ਕੇ ਲਿਆ ਸੀ। ਥੋੜੀ ਜਿਹੀ ਅਜਵਾਇਣ, ਥੋੜਾ ਜਿਹਾ ਜੀਰਾ। ਨਮਕ ਅਸੀਂ ਪਹਿਲਾਂ ਵੀ ਪਾਇਆ ਵਾ, ਹੁਣ ਅਸੀਂ ਨਮਕ ਥੋੜਾ ਘੱਟ ਪਾਵਾਂਗੇ। ਗਰਮ ਮਸਾਲਾ, chilli powder, baking powder. Baking powder ਪਾਉਣ ਦੇ ਨਾਲ ਟਿੱਕੀ ਜਿਹੜੀ ਉਹ ਕ੍ਰਿਸਪੀ ਬਣਦੀ ਹੈ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਘੋਲ ਤਿਆਰ ਕਰ ਲੈਂਦੇ। ਤੁਸੀਂ ਜੇ ਜ਼ਿਆਦਾ ਟਿੱਕੀਆਂ ਬਣਾ ਰਹੇ ਜੇ ਤੇ ਜ਼ਿਆਦਾ ਘੋਲ ਤਿਆਰ ਕਰਨਾ। ਅਸੀਂ ਟਿੱਕੀਆਂ ਥੋੜ੍ਹੀਆਂ ਬਣਾ ਰਹੇ, ਇਸ ਲਈ ਅਸੀਂ ਥੋੜ੍ਹਾ ਵੇਸਣ ਘੋਲਿਆ। ਵੇਸਣ ਦਾ ਘੋਲ ਤਿਆਰ ਆ। ਇਹਨੂੰ 10 ਕੁ ਮਿੰਟ ਲਈ ਰੱਖ ਲਾਂਗੇ ਰੈਸਟ ਵਾਸਤੇ ਕਿ ਵੇਸਣ ਫੁੱਲ ਜੇਗਾ। ਆਲੂਆਂ ਦਾ ਮਿਕਸਚਰ ਠੰਡਾ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਬਾਈਂਡਿੰਗ ਲਈ 2-3 ਚਮਚੇ ਚੌਲਾਂ ਦਾ ਆਟਾ ਪਾਵਾਂਗੇ। ਤੁਸੀਂ ਇਹਦੀ ਜਗ੍ਹਾ ਤੇ ਅਰਾਰੋਟ ਵੀ ਪਾ ਸਕਦੇ ਜੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਬਹੁਤ ਹੀ ਕੁਰਕਰੀ ਟਿੱਕੀ ਬਣਦੀ ਆ ਚੌਲਾਂ ਦਾ ਆਟਾ ਪਾਉਣ ਨਾਲ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਅਸੀਂ ਵੇਸਣ ਤੇ ਚੌਲਾਂ ਦਾ ਆਟਾ ਪਾਇਆ ਵਿੱਚ ਬਾਈਂਡਿੰਗ ਲਈ। ਟਿੱਕੀ ਦੇ ਡੋ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਹਨੂੰ ਇੱਕ ਭਾਂਡੇ 'ਚ ਕੱਢ ਲੈਂਦੇ। ਥੋੜ੍ਹਾ ਜਿਹਾ ਪੋਰਸ਼ਨ ਲੈ ਲੈਂਦੇ ਆ, ਇਹਨੂੰ ਬਸ ਗੋਲ ਆਕਾਰ ਦੇ ਲੈਂਦੇ। ਟਿੱਕੀ ਵੱਡੀ ਛੋਟੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਜੀ। ਇਸ ਤਰ੍ਹਾਂ ਅਸੀਂ ਗੋਲ ਬਣਾ ਕੇ ਤੇ ਹੱਥ ਦੇ ਨਾਲ ਅਸੀਂ ਇਹਨੂੰ ਫਲੈਟ ਕਰ ਲਾਂਗੇ। ਇਸ ਤਰ੍ਹਾਂ ਬਣਾ ਕੇ ਟਿੱਕੀਆਂ ਰੱਖ ਲੈਣੀਆਂ ਸਾਰੀਆਂ। ਇਸ ਤਰ੍ਹਾਂ ਟਿੱਕੀ ਦੀ ਸ਼ੇਪ ਦੇ ਲਾਂਗੇ। ਇਸੇ ਤਰ੍ਹਾਂ ਅਸੀਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲੈਣੀਆਂ। ਟਿੱਕੀਆਂ ਬਣ ਕੇ ਤਿਆਰ ਆ। ਅਸੀਂ ਇਹਨਾਂ ਨੂੰ ਹੁਣ ਫਰਾਈ ਕਰਾਂਗੇ। ਵੇਸਣ ਰੱਖੇ ਨੂੰ 10-15 ਮਿੰਟ ਹੋ ਗਏ ਆ। ਹੁਣ ਅਸੀਂ ਇੱਕ ਟਿੱਕੀ ਲਵਾਂਗੇ, ਇਹਦੇ ਵਿੱਚ ਇਹਦੇ ਡਿਪ ਕਰ ਲੈਂਦੇ। ਇਸ ਤਰ੍ਹਾਂ ਅਸੀਂ ਕਾਂਟੇ ਦੀ ਮਦਦ ਦੇ ਨਾਲ ਇਹਨੂੰ ਕੱਢ ਲਾਂਗੇ। ਇੱਧਰ ਅਸੀਂ ਤੇਲ ਗਰਮ ਰੱਖਿਆ ਵਾ। ਤੇਲ ਗਰਮ ਅਸੀਂ ਰੱਖ ਲਿਆ ਵਾ। ਹੁਣ ਅਸੀਂ ਟਿੱਕੀ ਨੂੰ ਪਾ ਲਾਂਗੇ ਇਹਦੇ ਵਿੱਚ। ਸਲੋ ਫਲੇਮ ਅਸੀਂ ਕਰ, ਦੂਜੀ ਸਾਈਡ ਬਦਲ ਲੈਂਦੇ ਆ। ਸਲੋ ਫਲੇਮ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਾਂਗੇ। ਟਿੱਕੀ ਬਣ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਟਿੱਕੀ ਵਧੀਆ ਫੁੱਲੀ। ਇਹਦਾ ਜਿਹੜਾ ਵੇਸਣ ਹੈ, ਬਹੁਤ ਹੀ ਫੁਲਾਵਟ ਦੇ ਵਿੱਚ ਹੋ ਗਿਆ। ਤੇ ਇਹਨੂੰ ਨਿਚੋੜ ਕੇ ਟਿੱਕੀ ਨੂੰ ਕੱਢ ਲੈਂਦੇ। ਬਹੁਤ ਹੀ ਵਧੀਆ ਟਿੱਕੀ ਬਣ ਕੇ ਤਿਆਰ ਹੋਈ। ਬਾਕੀ ਟਿੱਕੀਆਂ ਵੀ ਅਸੀਂ ਇਸੇ ਤਰ੍ਹਾਂ ਬਣਾ ਲਾਂਗੇ। ਟਿੱਕੀਆਂ ਬਣ ਕੇ ਤਿਆਰ ਹੈ। ਟਿੱਕੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ। ਇੱਕਦਮ ਕੁਰਕਰੀ ਟਿੱਕੀ ਬਣ ਕੇ ਤਿਆਰ ਹੋਈ ਆ। ਬਹੁਤ ਹੀ ਟੇਸਟੀ ਟਿੱਕੀਆਂ ਬਣੀਆਂ। ਹੁਣ ਅਸੀਂ ਇਹਨੂੰ ਸਰਵ ਕਰ ਲੈਂਦੇ ਹਾਂ। ਇਸ ਤਰ੍ਹਾਂ ਹੱਥ ਦੇ ਨਾਲ ਇਹਨੂੰ ਮੈਸ਼ ਕਰ ਲਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਉੱਪਰ ਦਹੀਂ ਪਾ ਲਾਂਗੇ, ਹਰੀ ਚਟਨੀ ਤੇ ਇਮਲੀ ਦੀ ਚਟਨੀ। ਟਿੱਕੀਆਂ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈਆਂ। ਥੋੜ੍ਹਾ ਜਿਹਾ ਪਿਆਜ਼ ਪਾ ਲਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ। ਜਿਹੜੇ ਮੇਰੇ ਭੈਣ ਭਰਾ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੋੜ੍ਹਾ ਜਿਹਾ ਚਾਟ ਮਸਾਲਾ। ਕੁਰਕਰੀ ਟਿੱਕੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਬਹੁਤ ਹੀ ਵਧੀਆ ਟਿੱਕੀ ਬਣ ਕੇ ਤਿਆਰ ਹੋਈ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।